ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਮੈਂ ਪਾਲੀ ਵਜ਼ੀਰ ਕੇ। ਦੋਸਤੋ, ਪਿੰਡ ਹਮੀਦੀ ਦੇ ਵਿੱਚ ਪਹੁੰਚੇ ਆ। ਕਹਿੰਦੇ ਆ ਕਿ ਜਦੋਂ ਬੰਦਾ ਮਿਹਨਤ ਕਰਦਾ ਹੈ ਤੇ ਪ੍ਰਮਾਤਮਾ ਵੀ ਉਸ ਦਾ ਸਾਥ ਦਿੰਦਾ ਹੈ ਤੇ ਬਹੁਤ ਸਾਰੇ ਸਹਾਰੇ ਉਸ ਦੇ ਨਾਲ ਜੁੜ ਜਾਂਦੇ ਆ। ਅਸੀਂ ਗੱਲ ਕਰ ਰਹੇ ਹਾਂ ਫੌਜੀ ਜਸਵੀਰ ਸਿੰਘ ਰਾਣੂ ਦੀ, ਪਿੰਡ ਹਮੀਦੀ ਦੇ ਵਿੱਚ ਜਿਸ ਨੇ ਇੱਕ ਬਹੁਤ ਸੋਹਣਾ ਪ੍ਰੋਜੈਕਟ ਲਗਾਇਆ। ਪ੍ਰੋਜੈਕਟ ਕੀ ਹੈ ਕਿ ਦੁੱਧ ਤੋਂ ਵੱਖ-ਵੱਖ ਜਿਹੜੀਆਂ ਖਾਣ ਪੀਣ ਦੀਆਂ ਚੀਜ਼ਾਂ ਨੇ ਉਹ ਤਿਆਰ ਹੁੰਦੀਆਂ ਨੇ। ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਨੇ ਉਸਨੇ ਲਗਾਈਆਂ ਨੇ। ਖੁਸ਼ੀ ਦੀ ਗੱਲ ਇਹ ਹੈ ਕਿ ਫੌਜੀ ਜਸਵੀਰ ਸਿੰਘ ਬਹੁਤ ਮਿਹਨਤ ਦੇ ਨਾਲ ਅੱਗੇ ਵਧਿਆ। ਦੇਸੀ ਘਿਓ ਤੋਂ ਲੈ ਕੇ ਪਨੀਰ, ਖੋਆ, ਦਹੀਂ, ਇਹ ਵੱਖ-ਵੱਖ ਚੀਜ਼ਾਂ ਜਿਹੜੀਆਂ ਦੁੱਧ ਤੋਂ ਤਿਆਰ ਹੁੰਦੀਆਂ ਨੇ, ਇਹਨਾਂ ਦੀ ਸਪਲਾਈ ਪੂਰੇ ਪੰਜਾਬ ਦੇ ਵਿੱਚ ਕਰਨ ਦਾ ਮਨ ਬਣਾਈ ਬੈਠਾ ਹੈ। ਬਹੁਤ ਸਾਰੀ ਸਪਲਾਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਵੀ ਰਹੀ ਹੈ। ਦੱਸ ਦਈਏ ਕਿ ਫੌਜੀ ਜਸਵੀਰ ਸਿੰਘ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦੇ ਵਿੱਚੋਂ ਸਿੱਖਿਆ ਹਾਸਲ ਕੀਤੀ ਹੈ। ਪਿੰਡਾਂ ਦੇ ਵਿੱਚ ਲੱਗਦੇ ਕੈਂਪਾਂ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਆਪਣਾ ਮਨ ਬਣਾ ਲਿਆ ਕਿ ਉਹ ਜਦੋਂ ਵੀ ਇਹ ਕਾਰਜ ਕਰੇਗਾ ਤਾਂ ਦੁੱਧ ਤੋਂ ਵੱਖ-ਵੱਖ ਪ੍ਰੋਡਕਟ ਤਿਆਰ ਕਰਨ ਦੀ ਮਸ਼ੀਨ ਜਿਹੜੀ ਉਹ ਲਗਾਏਗਾ। ਪਿੰਡ ਹਮੀਦੀ ਦੇ ਸਰਪੰਚ ਓਮਨਦੀਪ ਸਿੰਘ ਸੋਹੀ ਉੱਥੇ ਪੁੱਜੇ। ਇਸ ਦੇ ਨਾਲ ਡਾਕਟਰ ਸਾਹਿਬਾਨਾਂ ਦੀ ਜਿਹੜੀ ਟੀਮ ਹੈ ਉਹ ਵੀ ਉੱਥੇ ਪੁੱਜੀ। ਇਹ ਡਾਇਰੀ ਦੀਆਂ ਤਸਵੀਰਾਂ ਨੇ। 70 ਦੇ ਕਰੀਬ ਪਸ਼ੂ ਇਸ ਸਮੇਂ ਇਸ ਡੈਰੀ ਦੇ ਵਿੱਚ ਨੇ, ਜਿੱਥੇ ਆਪ ਖੁਦ ਦੁੱਧ ਉਹ ਤਿਆਰ ਕਰਦਾ, ਉਸ ਦੇ ਨਾਲ ਹੀ ਜਿਹੜਾ ਚੰਗਾ ਦੁੱਧ ਲੈ ਕੇ ਅੱਗੇ ਉਸ ਦੀ ਸਪਲਾਈ ਹੁੰਦੀ ਹੈ। ਇੱਕ ਬਹੁਤ ਵੱਡਾ ਸਮਾਗਮ ਉਹਨਾਂ ਨੇ ਪਿੰਡ ਹਮੀਦੀ ਦੇ ਵਿੱਚ ਰੱਖਿਆ, ਜਿੱਥੇ ਇਲਾਕੇ ਭਰ ਤੋਂ ਲੋਕ ਪੁੱਜੇ। ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨਾਂ ਦਾ ਬਹੁਤ ਸ਼ਾਨਦਾਰ ਸਵਾਗਤ ਸਰਪੰਚ ਓਮਨਦੀਪ ਸਿੰਘ ਸੋਹੀ, ਫੌਜੀ ਜਸਵੀਰ ਸਿੰਘ, ਉਹਨਾਂ ਦੇ ਪ੍ਰਧਾਨ ਸੁਖਦੇਵ ਸਿੰਘ ਰਾਣੂ ਅਤੇ ਪੂਰੇ ਪਰਿਵਾਰ ਵੱਲੋਂ ਪੂਰੇ ਜੋਸ਼ੋ ਖਰੋਸ਼ ਦੇ ਨਾਲ ਕੀਤਾ ਗਿਆ। ਤਾੜੀਆਂ ਦੀ ਇਹ ਗੂੰਜ ਦੱਸਦੀ ਹੈ ਕਿ ਪਰਿਵਾਰ ਕਿੰਨਾ ਖੁਸ਼ ਹੈ। ਅਗਲੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿੱਡਾ ਵੱਡਾ ਪ੍ਰੋਜੈਕਟ ਇਸ ਵੀਰ ਨੇ ਲਾਇਆ। ਦੇਖਦੇ ਹਾਂ ਪੂਰੀ report.
Doctor Ravinder Singh Grewal Sahib, Director Extension Education GADVASU, Doctor Parminder Singh, PI for ICAR Farmer First Project ਤੇ ਸਾਰੀ ਯੂਨੀਵਰਸਿਟੀ ਟੀਮ ਤੇ ਪਿੰਡ ਦੀ ਨਗਰ ਪੰਚਾਇਤ, ਗੁਰਦੁਆਰਾ ਕਮੇਟੀ ਤੇ ਸਾਰੇ ਪਰਿਵਾਰ ਦੇ ਸੱਜਣ ਦੂਰੋਂ ਨੇੜਿਓਂ ਚੱਲ ਕੇ ਆਏ ਨੇ ਜੀ। ਸਾਰਿਆਂ ਦਾ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, welcome, ਜੀ ਆਇਆਂ ਨੂੰ ਜੀ।
ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਹੈਗਾ ਕਿ ਬੰਦਾ ਆਪਣੇ ਸਮਾਜ ਵਾਸਤੇ, ਪਿੰਡ ਵਾਸਤੇ ਜਾਂ ਪਰਿਵਾਰ ਵਾਸਤੇ ਕੁਝ ਵਧੀਆ ਕਰਕੇ ਜਾਈਏ ਆਪਾਂ। ਮੇਰਾ ਵੀ ਸੀ, ਸਾਡੇ ਪਰਿਵਾਰ ਦਾ ਵੀ ਸੀ ਇਹ। ਤੇ ਸਾਡੇ ਸੁਪਨੇ ਨੂੰ ਬੂਰ ਪਾਇਆ ਜੀ ਸਾਡੀ ਨਗਰ ਪੰਚਾਇਤ ਨੇ, ਕਿਉਂਕਿ ਅਸੀਂ ਵੀ ਆਮ ਫਾਰਮਰਾਂ ਨੂੰ ਸਾਡੇ ਕੋਲ 40 ਬੱਚੇ ਚਲੇ ਗਏ, ਜਦੋਂ ਜਾ ਕੇ ਪਤਾ ਲੱਗਿਆ ਤਾਂ ਮੈਡਮ ਪਰਿਵਾਰ ਵੱਲੋਂ ਤੇ ਨਗਰ ਨੂੰ ਇਹ ਸਾਰਿਆਂ ਨੂੰ ਤਸੱਲੀ ਦਿੰਦੇ ਹਾਂ ਵੀ ਜੋ ਅਸੀਂ ਇੱਥੇ ਪ੍ਰੋਡਕਟ ਬਣਾਵਾਂਗੇ ਜੀ, ਆਪਣਾ ਦਹੀਂ, ਘਿਓ, ਖੋਆ, ਪਨੀਰ, ਕਰੀਮ, ਮੱਖਣ, ਜੋ ਵੀ ਅਸੀਂ ਆਈਟਮ ਬਣਾਵਾਂਗੇ ਇੱਥੇ, ਉਹ ਪਿਓਰ ਹੋਣਗੀਆਂ ਜੀ ਦੁੱਧ ਦੀਆਂ। ਇੰਨੀ ਅਸੀਂ ਤਸੱਲੀ ਕਰ ਦਾਂਗੇ। ਔਰ ਸਾਨੂੰ ਇਹ ਆਪ ਲਿੰਕ ਨੇ, ਸਾਨੂੰ ਸਹਿਯੋਗ ਦੇਣਗੇ ਪੂਰਾ ਤੇ ਅਸੀਂ ਇਹਨਾਂ ਨੂੰ ਕਦੇ ਵੀ ਨਾਰਾਜ਼ ਨਹੀਂ ਕਰਾਂਗੇ। ਤੇ ਇੱਕ ਵਾਰ
ਯੂਨੀਵਰਸਿਟੀ ਦੇ ਡਾਇਰੈਕਟਰ ਸਾਹਿਬ ਤੇ ਡਾਕਟਰ ਸਾਹਿਬਾਨ ਪਹੁੰਚੇ ਨੇ, ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਗਰ ਦੇ ਸੰਗਤ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜੋ ਵੀ ਇੱਥੇ ਫਾਰਮਰ ਚੱਲ ਕੇ ਆਏ, ਇੱਕ ਇੱਕ ਵੀਰ ਦਾ ਤੇ ਸਾਡੇ ਡਾਇਰੈਕਟਰ ਸਾਹਿਬ ਤੇ ਯੂਨੀਵਰਸਿਟੀ ਦੇ ਸਾਰੇ ਹੀ ਡਾਕਟਰ ਸਾਹਿਬਾਨਾਂ ਦਾ ਅਸੀਂ ਜੀ ਆਇਆਂ ਕਰਦੇ ਹਾਂ ਸਾਡੇ ਪਿੰਡ। ਜੋ ਇਹ ਤੁਹਾਡੀ ਦੇਣ ਆ, ਬੜੀ ਖੁਸ਼ੀ ਹੋਈ ਆ। ਜਿਵੇਂ ਪਹਿਲਾਂ ਡਾਕਟਰ ਸਾਹਿਬਾਨ, ਮੇਰੀ ਵੱਡੀ ਭੈਣ ਨੇ ਦੱਸਿਆ ਜਸਵੀਰ ਬਾਰੇ, ਜਾਂ ਯੂਨੀਵਰਸਿਟੀ ਦੇ ਜੋ ਵੀ ਸਾਡੇ ਪਿੰਡ ਦੇ ਵਿੱਚ ਇਹਨਾਂ ਦੇ ਕੈਂਪ ਲੱਗਦੇ ਆ, ਜਿਵੇਂ ਪਹਿਲਾਂ ਪੰਜ ਪਿੰਡਾਂ ਬਾਰੇ ਦੱਸਿਆ, ਵੀਰ ਨੇ ਬੜਾ ਮਾਣ ਦਿੱਤਾ ਪੰਚਾਇਤ ਨੂੰ ਕਿ ਇਹਨਾਂ ਨੇ ਇਹ ਪ੍ਰੋਜੈਕਟ ਨੂੰ ਬੋਰ ਲਾਇਆ। ਕੁਛ ਇਸ ਤਰ੍ਹਾਂ ਸੀ, 2 ਕੁ ਸਾਲ ਪਹਿਲਾਂ ਇੱਕ ਵੀਰ ਸਾਡੇ ਕੋਲੇ ਆਇਆ, ਪਹਿਲਾਂ ਪੰਚਾਇਤ ਕੋਲੇ ਆਉਂਦਾ ਸੀ ਕਿ ਜੇ ਆਪਾਂ ਇਹ ਕੈਂਪ ਆਪਣੇ ਪਿੰਡ 'ਚ ਲਵਾਉਣਾ ਤਾਂ ਆਪਾਂ ਨੂੰ ਇੱਕ ਲੈਟਰ ਪੈਡ ਤੇ ਲਿਖ ਕੇ ਦੇਣਾ ਪਏਗਾ, ਜਾਂ ਆਪਾਂ 10 ਬੰਦੇ ਜਾਵਾਂਗੇ। ਮੇਰੇ ਉਹ ਦਿਨ ਯਾਦ ਆ, ਸਾਨੂੰ ਇਹ ਸਾਰੀ ਟੀਮ ਪਿੰਡ ਧਨੇਰ ਵਿਖੇ ਮਿਲੀ। ਅਸੀਂ 10 ਬੰਦੇ ਗਏ ਵੀ ਆ। ਇਹ ਪਿੰਡਾਂ ਦੇ ਵਿੱਚ ਪਹਿਲਾਂ ਕੈਂਪ ਲੱਗਿਆ ਕਰਦਾ ਸੀ, ਧਨੇਰ ਹੋ ਗਿਆ ਜਾਂ ਉਹਦੇ ਲਵੇ ਜੋ ਮੂੰ ਪਿੰਡ ਆ। ਉਹਨਾਂ ਕਰਨ ਦੇ ਸੰਬੰਧ 'ਚ ਜਾਂ ਜਿਹੜੀ ਜਾਣਕਾਰੀ, ਮਿਹਨਤ ਜ਼ਿਆਦਾ ਕਰ ਰਿਹਾ ਪਰ ਮੁਨਾਫਾ ਘੱਟ ਹੋ ਰਿਹਾ ਕਿਸਾਨਾਂ ਦਾ, ਉਸ ਨੂੰ ਮੁਨਾਫੇ ਨੂੰ ਵਧਾਉਣ ਬਾਰੇ ਉਹ ਹਰ ਇੱਕ ਜਾਣਕਾਰੀ ਡਾਕਟਰ ਸਾਹਿਬਾਨ ਸਾਨੂੰ ਦੇਣਗੇ। ਕਿਉਂ ਨਾ ਸਾਡਾ ਉਹਨਾਂ ਨਾਲ ਕੰਟੈਕਟ ਕੀਤਾ ਜਾਵੇ। ਉਸ ਵੀਰ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ, ਪਰ ਅਸੀਂ ਵਿਚਾਰ ਕੀਤੀ ਕਲੱਬ ਵੱਲੋਂ, ਤਦ ਲੈਟਰ ਪੈਡ ਤੇ ਲਿਖਿਆ, ਬਹੁਤ ਹੀ ਸਤਿਕਾਰ ਮਿਲਿਆ ਡਾਕਟਰ ਸਾਹਿਬਾਂ ਟੀਮ ਵੱਲੋਂ। ਤਦੇ ਤੋਂ ਹੀ, ਜਿਵੇਂ ਵੀਰ ਜਸਵੀਰ ਨੇ ਦੱਸਿਆ ਕਿ ਸਾਡੇ ਪਿੰਡ ਕੈਂਪ ਲੱਗਣੇ ਸ਼ੁਰੂ ਹੋਏ, ਗੁਰਦੁਆਰਾ ਸਾਹਿਬ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾਤਰ ਮੀਟਿੰਗਾਂ ਹੋਈਆਂ, ਜਾਂ ਜਦੋਂ ਵੀ ਡਾਕਟਰ ਸਾਹਿਬਾਨ ਹੋਇਆ, ਧਾਤਾਂ ਦਾ ਚੂਰਾ ਜਾਂ ਜੋ ਵੀ ਦੁੱਧ ਦਾ ਟੈਸਟ, ਕਿੱਦਾਂ ਨਕਲੀ ਜਾਂ ਅਸਲੀ ਦੁੱਧ ਦਾ ਪਹਿਚਾਣ ਕਰਨੀ ਹੈ, ਅਜਿਹੇ ਤੁਹਾਨੂੰ ਕੋਰਸ ਗੁਰਦੁਆਰਾ ਸਾਹਿਬ ਕਰਾਏ ਗਏ। ਜਿਵੇਂ ਵੀਰ ਗਾਈਡਲਾਈਨ ਨੂੰ ਲੈ ਕੇ ਅੱਗੇ ਵਧੇ, ਜੋ ਅੱਜ ਉਹਨਾਂ ਦੇ ਸਾਹਮਣੇ, ਤੁਹਾਡੇ ਸਾਹਮਣੇ ਆ ਵੀ ਉਹ ਗਾਈਡਲਾਈਨ ਦੇ ਵਿੱਚ ਆਪਾਂ ਨੂੰ ਕੀ ਮਿਲਿਆ। ਇੱਕ ਆਸ ਸੀ, ਵੀਰ ਨੇ ਮੇਰੇ ਨਾਲ ਕੰਮ ਕੀਤਾ 3 ਸਾਲ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ, ਮੈਂ ਇਹਨੂੰ ਸੁਭਾਵਿਕ ਤੌਰ ਤੇ ਜਾਣਦਾ, ਧਾਰਮਿਕ ਤੌਰ ਤੇ ਜਾਣਦਾ। ਵੀਰ ਨੇ ਬੋਲਦੇ ਨੇ ਇੱਕ ਸ਼ਬਦ ਬੋਲਿਆ ਸੀ ਜਿਹਦੇ ਤੁਸੀਂ ਸਭ ਨੇ ਤਾੜੀਆਂ ਮਾਰਨ ਤੇ ਮਜਬੂਰ ਹੋ ਗਏ, ਜਿਹੜਾ ਅੱਜ ਦਾ ਮੌਜੂਦਾ ਹਾਲਾਤ ਦਾ ਉਹ ਸ਼ਬਦ ਬਣਿਆ ਪਿਆ ਪਿਓਰ, ਵੀ ਅਸੀਂ ਆਪਣੇ ਘਰੋਂ ਪੈਦਾ ਕਰਕੇ ਕਰਨਾ ਤਾਂ ਸਰਦਾ ਤੇ ਬਾਜ਼ਾਰ ਚੋਂ ਪਿਓਰ ਲੈਣਾ ਤਾਂ ਮਿਲੂ ਕਿੱਥੋਂ? ਇਹ ਪਿਓਰ ਤੇ ਆ ਕੇ ਗੱਲ ਖੜਦੀ ਹੈ ਜਿਹਤੇ ਤੁਸੀਂ ਤਾੜੀਆਂ ਮਾਰੀਆਂ।
ਦੀਆਂ ਪੈਕਿੰਗ ਵਾਲੀਆਂ। ਤੇ ਇਹਨਾਂ ਨੇ ਮੈਨੂੰ ਇਹ ਵੀ ਪੁੱਛਿਆ ਸੀ ਕਿ ਮੈਡਮ, ਜਦੋਂ ਅਗਲੀ ਟ੍ਰੇਨਿੰਗ ਹੋਏਗੀ ਨਾ, ਤੁਸੀਂ ਮੈਨੂੰ ਦੱਸਣਾ। ਤੇ ਜਦੋਂ ਜਨਵਰੀ 25 ਚ ਟ੍ਰੇਨਿੰਗ ਹੋਈ ਤੇ ਮੈਂ ਇਹਨਾਂ ਨੂੰ ਇੱਕ ਦਿਨ ਪਹਿਲੇ ਸ਼ਾਇਦ ਫੋਨ ਕੀਤਾ ਕਿ ਜਸਵੀਰ ਜੀ, ਟ੍ਰੇਨਿੰਗ ਹੈ ਕੱਲ੍ਹ, ਜੇ ਤੁਸੀਂ ਆ ਸਕਦੇ ਹੋ। ਮੈਂ ਭੁੱਲ ਗਈ ਕਿ ਇਹਨਾਂ ਨੂੰ ਕਾਲ, ਪਰ ਇਹ ਵਾਕਈ ਅਗਲੇ ਦਿਨ ਪਹੁੰਚ ਗਏ। ਧੁੰਦ ਸੀ, ਠੰਡ ਸੀ, ਪਰ ਇਹ ਪਹੁੰਚ ਗਏ ਟ੍ਰੇਨਿੰਗ। ਉਸ ਤੋਂ ਅਸੀਂ ਜੁੜੇ ਹੋਏ ਹਾਂ ਤੇ ਫਿਰ ਇਹਨਾਂ ਨੂੰ ਇੰਨਾ ਕਿ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਕਿ ਮੈਡਮ, ਕਾਲਜ ਆ ਕੇ ਮੈਨੂੰ ਲੱਗਿਆ ਕਿ ਇਹ ਅਲੱਗ ਹੀ ਦੁਨੀਆ ਹੈ, ਕਿ ਇੰਨਾ ਕੁਛ ਤਾਂ ਮੈਨੂੰ ਪਤਾ ਹੀ ਨਹੀਂ ਸੀ। ਦੁੱਧ ਮੈਂ ਪੈਦਾ ਕਰਦਾ, ਪਰ ਇਹਦੇ ਤੋਂ ਮੁਨਾਫਾ ਕਿਵੇਂ ਕਮਾਉਣਾ ਹੈ, ਇਹਨੂੰ ਬਿਜ਼ਨਸ ਦੀ ਤਰ੍ਹਾਂ ਕਿਵੇਂ ਕਰਨਾ ਹੈ, ਉਹ ਮੈਨੂੰ ਨਹੀਂ ਪਤਾ ਸੀ। ਤੇ ਅਸੀਂ ਜਸਵੀਰ ਜੀ ਤੇ ਬਾਕੀ ਜਿਹੜੇ ਇਹਨਾਂ ਦੇ ਨਾਲ ਟ੍ਰੇਨੀ ਸਾਰਿਆਂ ਨੂੰ ਦੱਸਦੇ ਸੀ ਕਿ ਤੁਹਾਨੂੰ ਆਪ ਦੁੱਧ ਪ੍ਰੋਸੈਸ ਕਰਕੇ ਮਾਰਕੀਟਿੰਗ ਕਰਨੀ ਪੈਣੀ, ਤਾਂ ਹੀ ਤੁਸੀਂ ਮੁਨਾਫਾ ਕਮਾ ਸਕਦੇ।